ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਝੇ ਦੇ ਇੱਕ ਵੱਡੇ ਨੇਤਾ ਰਵੀ ਕਰਨ ਸਿੰਘ ਕਾਹਲੋਂ ਹੋਣਾ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਹਿੱਸਾ ਲਿਆ। ਰਵੀ ਕਰਨ ਸਿੰਘ ਕਾਹਲੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਵੱਡੇ ਨੇਤਾ ਮੰਨੇ ਗਏ ਨਿਰਮਲ ਸਿੰਘ ਕਾਹਲੋਂ ਹੋਣਾ ਦੇ ਵਾਰਸ ਨੇ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਰਵੀ ਕਰਨ ਸਿੰਘ ਕਾਹਲੋਂ ਹੋਣਾ ਨੇ ਚੋਣ ਲੜੀ ਸੀ ਤੇ ਬਹੁਤ ਹੀ ਘੱਟ ਫਰਕ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਇਸ ਸਮੇਂ ਲੋਕ ਸਭਾ ਉਮੀਦਵਾਰ ਕਾਂਗਰਸ ਦੇ ਨੇ, ਉਹਨਾਂ ਹੱਥੋਂ ਹਾਰੇ ਸੀ। ਵਜ੍ਹਾ ਕੀ ਰਹੀ ਹੈ, ਇਸ ਮੁਤਲਕ ਅਸੀਂ ਗੱਲ ਕੀਤੀ ਰਵੀ ਕਰਨ ਸਿੰਘ ਕਾਹਲੋਂ ਹੋਣਾ ਨਾਲ। ਰਵੀ ਕਰਨ ਕਾਹਲੋਂ ਸਾਹਿਬ, ਵਜ੍ਹਾ ਕੀ ਹੋਈ ਕਿ ਐਡਾ ਪੁਰਾਣਾ ਪਰਿਵਾਰ, ਟਕਸਾਲੀ ਪਰਿਵਾਰ, ਔਰ ਅੱਜ ਪਾਰਟੀ ਨੇ ਬੜਾ ਸਖਤ ਸਟੈਪ ਲੈਂਦੇ ਹੋਏ ਤੁਹਾਨੂੰ ਤੁਹਾਡੇ ਦੇ ਖਿਲਾਫ ਜਿਹੜੇ ਲਾਤੇ ਨੇ ਕਿ ਤੁਸੀਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ, ਪਾਰਟੀ ਦਾ ਨੁਕਸਾਨ ਕਰ ਰਹੇ ਹੋ?
ਮੈਂ ਭੁੱਲਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਰਵੀ ਕਰਨ ਨੇ ਕੀ ਇਨਡਿਸਪਲਿਨ ਕ੍ਰੀਏਟ ਕੀਤਾ ਸੀ?
ਜੀ।
ਮੈਂ ਸਿਰਫ ਇੱਕ ਗੱਲ ਕੀਤੀ ਸੀ ਕਿ ਜਿਹੜਾ ਬਲਾਤਕਾਰੀ ਆ ਉਹਨੂੰ ਪਾਰਟੀ ਦੇ ਵਿੱਚ ਮੈਂ ਐਂਟਰ ਨਹੀਂ ਕਰਨ ਦੇਣਾ।
ਜੀ ਜੀ ਜੀ।
ਮੈਂ ਸਾਰੇ ਹਲਕੇ ਦੇ ਜਿਹੜੇ ਸੀਨੀਅਰ ਆਗੂ ਸੀ ਉਹਨਾਂ ਦੇ ਨਾਲ ਸਲਾਹ ਕੀਤੀ, ਅਸੀਂ ਇੱਕ ਪ੍ਰੋਗਰਾਮ ਕੀਤਾ ਤੇ ਉਹਦੇ ਵਿੱਚ ਸਾਰੇ ਬੰਦੇ ਬੋਲੇ ਤੇ ਗੱਲ ਇਹ ਕੀਤੀ ਕਿ ਪਾਰਟੀ ਸਾਨੂੰ ਆ ਕੇ ਆਪਣਾ ਸਟੈਂਡ ਕਲੀਅਰ ਕਰੇ ਕਿ ਪਾਰਟੀ ਬਲਾਤਕਾਰੀ ਦੇ ਨਾਲ ਆ ਕਿ ਵਰਕਰਾਂ ਦੇ ਨਾਲ ਆ।
ਜੀ। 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 ਜੀ ਜੀ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਜਿਹੜਾ ਉਹਦਾ ਵਜ਼ੀਰ ਆ ਕਰਤਾ ਧਰਤਾ ਬਿਕਰਮ ਸਿੰਘ ਮਜੀਠੀਆ ਸਾਹਿਬ, ਉਹਨੇ ਤੇ ਸ਼ੋਅ ਕਰ ਦਿੱਤਾ ਕਿ ਉਹ ਤੇ ਬਲਾਤਕਾਰੀ ਦੇ ਨਾਲ ਨੇ।
ਜੀ ਜੀ ਜੀ, ਜੀ।
ਮੇਰੀ ਸਿਰਫ ਇੱਕੋ ਹੀ ਖਤਾ ਵਾ ਕਿ ਮੈਂ ਇਹੋ ਜਿਹੜੀ ਆ ਆਪਣੇ ਲੋਕਾਂ ਦੀਆਂ ਜਿਹੜੀਆਂ ਧੀਆਂ ਭੈਣਾਂ ਸੀ ਉਹਨਾਂ ਨੂੰ ਬਚਾਉਣ ਦੀ ਗੱਲ ਕੀਤੀ।
ਜੀ ਜੀ।
ਵੇਖੋ, ਪਾਰਟੀ ਪਹਿਲਾਂ ਹੀ ਹਾਸ਼ੀਏ ਤੇ ਸੀ, ਪਾਰਟੀ ਦੇ ਪਹਿਲਾਂ ਬੇਅਦਬੀ ਦਾ ਮੁੱਦਾ ਸੀ, ਨਸ਼ੇ ਦਾ ਮੁੱਦਾ ਸੀ, ਤੇ ਆਹ ਜਿਹੜਾ ਸਭ ਤੋਂ ਵੱਡਾ ਮੁੱਦਾ, ਕਿਉਂਕਿ ਆਪਾਂ ਹਰ ਧੀ ਪੁੱਤ ਦੇ ਆਪਾਂ ਜਿਹੜੇ ਆ ਮਾਂ ਪਿਓ ਆ, ਕੋਈ ਭੈਣ ਆ, ਕੋਈ ਭਰਾ ਵਾ, ਤੇ ਉਸ ਦੀ ਗੱਲ ਕੀਤੀ ਸੀ ਕਿ ਬਲਾਤਕਾਰੀ ਨੂੰ ਨਹੀਂ ਲੈਣਾ।
ਜੀ। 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 ਜੀ।
ਸਮਾਂ ਪਹਿਲਾਂ ਹੁੰਦਾ ਸੀ ਜਦੋਂ ਸਿੰਘ ਜਿਹੜੇ ਸੀ ਨਾ ਮੁਸਲਮਾਨਾਂ ਜਦੋਂ ਧੀਆਂ ਕੱਢ ਕੇ ਲੈ ਕੇ ਜਾਂਦੇ ਸੀ ਨਾ, ਤੇ ਉਹ ਘਰ ਉਹਨਾਂ ਨੂੰ ਸੁਰੱਖਿਅਤ ਪਹੁੰਚਾਉਂਦੇ ਸੀ।
ਜੀ। ਜੀ ਜੀ
ਤੇ ਹੁਣ ਤੇ ਸਾਡੇ ਹਲਕੇ ਵਾਲਿਆਂ ਨੂੰ ਡਰ ਲੱਗਣਾ ਵੀ ਇਹ ਜੇ ਆ ਗਿਆ ਤੇ ਆਪਣੇ ਦਰਵਾਜ਼ੇ ਬੰਦ ਕਰ ਲਓ, ਪਤਾ ਨਹੀਂ ਇਹਨੇ ਕਿਹੜਾ ਚੰਦ ਚਾੜ ਦੇਣਾ ਵਾ।
ਜੀ।
ਇਸ ਕਰਕੇ ਮੈਂ ਉਸ ਸਟੈਂਡ ਤੇ ਖੜਾ ਵਾਂ ਤੇ ਮੈਂ ਪਾਰਟੀ ਪ੍ਰਧਾਨ ਦਾ ਧੰਨਵਾਦ ਵੀ ਕਰਦਾ ਕਿ ਜੇ ਜੇ ਉਹਨੇ ਮੈਨੂੰ ਇਸ ਕਰਕੇ ਕੱਢਿਆ ਤੇ ਬਹੁਤ ਬਹੁਤ ਧੰਨਵਾਦ, ਤੇ ਮੈਨੂੰ ਭਾਵੇਂ ਦਸ ਵਾਰੀ ਹੋਰ ਕੋਈ ਸਜ਼ਾ ਲਾਉਣ, ਮੈਂ ਸਜ਼ਾ ਤੇ ਝੱਲਣ ਨੂੰ ਤਿਆਰ ਹਾਂ।
ਜੀ ਨਹੀਂ, ਇਹ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਕਿ ਜਿਹੜਾ ਵਿਵਾਦਿਤ ਬੰਦਾ ਵਾ ਉਹ ਪਾਰਟੀ 'ਚ ਸ਼ਾਮਲ ਨਹੀਂ ਕਰਨਾ, ਇਹ ਪਾਰਟੀ ਦੇ ਮੰਚ ਦੇ ਵਿੱਚ ਰਹਿ ਕੇ ਗੱਲ ਕੀਤੀ ਕਿ ਤੁਸੀਂ ਓਪਨ ਕੀਤੀ ਜੀ?
ਇਹ ਗੱਲ ਹੈ, ਮੈਂ ਮੈਂ ਪਾਰਟੀ ਦੇ ਪ੍ਰਧਾਨ
ਜੀ।
ਮੈਂ ਬਿਕਰਮ ਸਿੰਘ ਮਜੀਠੀਆ ਨਾਲ ਗੱਲ ਕੀਤੀ, ਬਿਕਰਮ ਸਿੰਘ ਮਜੀਠੀਆ ਤੇ ਅੜਿਆ ਖਲੋਤਾ ਸੀ, ਬਿਕਰਮ ਦਾ ਵਸ ਚੱਲਦਾ ਤੇ ਉਹ ਤੈਨੂੰ ਪਹਿਲਾਂ ਹੀ ਲੈ ਆਉਂਦਾ।
ਜੀ ਜੀ।
ਇਹ ਤੇ ਹਾਲੀ ਥੋੜਾ ਜਿਹਾ ਵਿਰੋਧ ਕਰਕੇ ਪਿੱਛੇ ਹਟੀ ਜਾਂਦੇ ਸੀ। ਮੈਨੂੰ ਇਹਨਾਂ ਨੇ ਕਿਹਾ ਜੀ ਵੀ ਸਾਡੇ ਵੱਡੇ ਬਾਦਲ ਸਾਹਿਬ ਨੇ ਸਾਨੂੰ ਇਹ ਕਹਿ ਕੇ ਗਏ ਨੇ ਜੀ ਕਿ ਇਹ ਜਿਹੜਾ ਬੰਦਾ ਵਾ ਇਹਨੇ ਪਾਰਟੀ ਲਈ ਉਦੋਂ ਕੰਮ ਕੀਤਾ ਤੇ ਸਾਡੇ ਪਰਿਵਾਰ ਲਈ ਕੰਮ ਕੀਤਾ, ਇਹਨੂੰ ਸ਼ਾਮਲ ਕਰਾਉਣਾ।
ਜੀ
ਮੈਂ ਕਿਹਾ ਜੀ ਫਿਰ ਤੁਹਾਨੂੰ ਇਹ ਬੰਦਾ ਮੁਬਾਰਕ ਆ, ਆਪਾਂ ਨਹੀਂ ਇਸ ਬੰਦੇ ਨਾਲ ਤੁਰ ਸਕਦੇ।
ਜੀ
ਮੈਂ ਕਿਹਾ ਸਾਡੀ ਜ਼ਮੀਰ ਆ, ਅਸੀਂ ਜਾਗਦੀ ਜ਼ਮੀਰ ਵਾਲੇ ਬੰਦੇ ਆ, ਅਸੀਂ ਖਾਨਦਾਨੀ ਬੰਦੇ ਆ, ਇਹੋ ਜਿਹਾ ਕੰਮ ਨਹੀਂ ਅਸੀਂ ਕਰ ਸਕਦੇ। ਤੇ ਇਸ ਕਰਕੇ ਫਿਰ ਇਹਨਾਂ ਨੇ ਪਾਰਟੀ ਚੋਂ ਕੱਢਿਆ, ਧੰਨਵਾਦ ਇਹਨਾਂ ਦਾ। ਹੁਣ ਲੜਾਈ ਲੜਾਂਗੇ, ਲੋਕਾਂ ਦੀ ਕਚਹਿਰੀ 'ਚ ਲੜਾਈ ਲੈ ਕੇ ਜਾਊਂਗਾ ਕਿ ਇਹ ਬਲਾਤਕਾਰੀ ਦਾ ਸਾਥ ਦਿੰਦੇ ਜੇ, ਇਹ ਹਰ ਬੰਦੇ ਮਾੜੇ ਬੰਦੇ ਦਾ ਸਾਥ ਦਿੰਦੇ ਜੇ, ਤੇ ਪਾਰਟੀ ਦਾ ਬੇੜਾ ਗਰਕ ਕਿੱਥੋਂ ਚੁੱਲੇ ਹਾਂ। ਉੱਨੀ ਸਾਡੀ ਸੌ ਸਾਲ ਪੁਰਾਣੀ ਪਾਰਟੀ ਦਾ ਇਤਿਹਾਸ ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ।
ਪਰ ਉਹ ਕਹਿ ਰਹੇ ਨੇ ਕਿ ਤੁਸੀਂ ਜੀ ਪਿੱਛੇ ਜੇ aam aadmi party ਦੇ ਆਗੂਆਂ ਨਾਲ ਮੀਟਿੰਗਾਂ ਕੀਤੀਆਂ, ਪਾਰਟੀ 'ਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰ ਰਹੇ ਜੀ।
ਚਲੋ ਇੱਕ ਆਪਣਾ ਭੁੱਲਰ ਸਾਹਿਬ ਇੱਕ ਸਾਬਤ ਕਰ ਦੇਣ, ਇੱਕ ਸਾਬਤ ਕਰ ਦੇਣ, ਘਰ ਬਹਿ ਜਾਊਂਗਾ ਚੁੱਪ ਕਰਕੇ।
ਜੀ। ਜੀ।
ਇੱਕ ਬੰਦੇ ਨਾਲ ਸਾਬਤ ਕਰ ਦੇਣ ਮੇਰੀ ਕੋਈ ਕਿਸੇ ਨਾਲ ਮੀਟਿੰਗ ਜਿਹੜੀ ਹੋਈ ਆ, ਇੱਕ ਨਾਲ ਸਾਬਤ ਕਰ ਦੇਣ।
ਜੀ।
ਹਵਾ ਦੇ ਵਿੱਚ ਹੀ ਗੱਲਾਂ ਕਰੀ ਜਾਂਦੇ ਨੇ। ਮੈਂ ਕਹਿੰਦਾ ਮੈਨੂੰ ਡਾਕਟਰ ਚੀਮੇ ਨੇ ਟਵੀਟ ਕਰਕੇ ਕੱਢਿਆ ਨਾ, ਮੇਰੇ ਤੋਂ ਵੱਡਾ ਤੇ ਇਨਡਿਸਪਲਿਨ ਡਿਸਪਲਿਨ ਨੇ ਭੰਗ ਕੀਤਾ ਸੀ।
ਜੀ। ਜੀ। ਜੀ।
ਆਪਣੇ ਸਰਦਾਰ ਬਲਬੀਰ ਸਿੰਘ ਬਾਠ ਸੀ ਸ਼੍ਰੀ ਹਰਗੋਬਿੰਦਪੁਰ ਤੋਂ ਉਮੀਦਵਾਰ, ਤੇ ਇਹ ਬੰਦਾ ਚੀਮਾ ਜਿਹੜਾ ਵਾ ਇਹ ਆਜ਼ਾਦ ਖਲੋਤਾ ਸੀ ਉਦੋਂ ਪਾਰਟੀ ਦੇ ਕੈਂਡੀਡੇਟ ਦੇ ਬਰਖਲਾਫ, ਤੇ ਹੁਣ ਇਹ ਸਾਨੂੰ ਇਹ ਸਾਨੂੰ ਸਿਖਾਊਗਾ ਵੀ ਡਿਸਪਲਿਨ ਕੀ ਆ।
ਜੀ। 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 ਜੀ।
ਸਾਡੇ ਬਾਪ ਨੇ ਜਿੰਨਾ ਚਿਰ ਇਸ ਪਾਰਟੀ ਦੇ ਵਿੱਚ ਆਪਣੇ ਅੰਤਮ ਸਾਹਾਂ ਤੱਕ ਇਸ ਪਾਰਟੀ 'ਚ ਰਹੇ ਨੇ ਤੇ ਕਦੀ ਪਾਰਟੀ ਨੂੰ ਥੱਲੇ ਨਹੀਂ ਡਿੱਗਣ ਦਿੱਤਾ। ਜਿੰਨੀਆਂ ਲੜਾਈਆਂ ਮੇਰੇ ਬਾਪ ਸਰਦਾਰ ਨਿਰਮਲ ਸਿੰਘ ਕਾਹਲੋਂ ਨੇ ਲੜੀਆਂ, ਇਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਗਾ ਕੀਤਾ ਕੀ ਆ।
ਜੀ।
ਕੱਲ੍ਹ ਦੇ ਆ ਕੇ ਉਧਰੋਂ ਕਿਤੇ ਬਾਹਰੋਂ ਉੱਠ ਕੇ ਆ ਕੇ, ਇਹਦੇ ਸਾਡੇ ਨਾਲੋਂ ਵੀ ਜਿਹੜੇ ਕਈ ਇਹ ਹੁਣ ਪਾਰਟੀ ਜਿਹੜੇ ਪਾਰਟੀ ਦੇ ਆਗੂ ਬਣੇ ਨੇ, ਇਹਦੇ ਇਹਨਾਂ ਦੀ ਉਮਰ ਜਿਹੜੀ ਆ ਪਾਰਟੀ ਸਾਡੇ ਨਾਲੋਂ ਵੀ ਘੱਟ ਆ, ਤੇ ਸਾਨੂੰ ਸਿਖਾਉਣਗੇ ਵੀ ਕੀ ਡਿਸਪਲਿਨ ਹੈ ਕੀ ਨਹੀਂ।
ਜੀ। ਜੀ।
ਇਹੋ ਜਿਹੀ ਪਾਰਟੀ ਤੋਂ ਪ੍ਰਮਾਤਮਾ ਦੂਰ ਹੀ ਰੱਖੇ। ਪਾਰਟੀ ਉਦੋਂ ਸੀ ਜਦੋਂ ਸਾਡੇ ਬਜ਼ੁਰਗ ਹੁੰਦੇ ਸੀ, ਜਦੋਂ ਸਾਡੇ ਵੱਡ ਵਡੇਰੇ ਹੁੰਦੇ ਸੀ, ਜਦੋਂ ਦੇ ਸਾਲਾ ਭਣਵਈਆ ਆ ਕੇ ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ। ਚਲੋ ਧੰਨਵਾਦ ਤੁਹਾਡਾ ਭੁੱਲਰ ਸਾਹਿਬ।
ਤੁਹਾਨੂੰ ਕੀ ਲੱਗ ਰਿਹਾ ਕਿ ਇਸ lok sabha ਚੋਣਾਂ ਦੇ ਦਰਮਿਆਨ, ਕਿਉਂਕਿ ਤੁਸੀਂ ਜੋ ਬਾਈ ਦੇ ਵਿੱਚ ਲੜੀ, ਬੜੇ ਘੱਟ ਮਾਰਜਨ ਦੇ ਨਾਲ ਤੁਹਾਡੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਜਿੱਤੇ, ਕੋਈ ਚਾਰ ਸੌ ਜਾਂ ਛੇ ਸੌ ਦੇ ਕਰੀਬ ਸੀ ਵੋਟਾਂ ਦਾ ਫਰਕ। ਹੁਣ lok sabha ਚੋਣਾਂ ਔਰ ਜਿਵੇਂ
ਗੱਲ ਆ ਜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਘੱਟ ਜੇ ਮੈਂ ਇਲੈਕਸ਼ਨ ਕੋਈ ਹਰਿਆ ਸੀ ਤੇ ਡੇਰਾ ਬਾਬਾ ਨਾਨਕ ਹਰਿਆ ਸੀ।
ਜੀ ਜੀ।
ਮੈਂ ਭਾਵੇਂ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਸੀ, ਮੈਂ ਕੰਮ ਉਦੋਂ ਫਤਿਹਗੜ੍ਹ ਚੂੜੀਆਂ 'ਚ ਕਰਦਾ ਹੁੰਦਾ ਸੀ, ਤੇ ਇਸੇ ਬਿਕਰਮ ਸੌ ਨੇ ਆਪਣੀ ਜਿੱਦ ਬਕਾਉਣ ਨੂੰ ਵੀ ਰਵੀਕਰਨ ਮਾਰਨਾ ਵਾ, ਇਹਨੇ ਫਤਿਹਗੜ੍ਹੋਂ ਪੁੱਟਿਆ ਤੇ ਡੇਰਾ ਬਾਬਾ ਨਾਨਕ, ਕਿਉਂਕਿ ਤ੍ਰਿਪਤ ਨਾਲ ਇਹਦੀ ਯਾਰੀ ਸੀ ਫਤਿਹਗੜ੍ਹ ਚੂੜੀਆਂ, ਤੇ ਇਹਨੇ ਆਖਿਆ ਵੀ ਡੇਰੇ ਜਾ ਕੇ ਤੇ ਵੱਡਾ ਕਦਾਵਰ ਲੀਡਰ ਹੈਗਾ, ਇਹਨੇ ਉੱਥੋਂ ਮਾਰੇ ਜਾਣਾ ਵਾ, ਤੇ ਇਸ ਬੰਦੇ ਨੇ ਮੈਨੂੰ ਉੱਥੋਂ ਪੁੱਟ ਕੇ ਤੇ ਡੇਰੇ ਨਾਨਕ ਬਾਬਾ ਨਾਨਕ ਭੇਜਤਾ।
ਜੀ। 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 ਜੀ।
ਮੈਂ ਤੇ ਡੇਰਾ ਬਾਬਾ ਨਾਨਕ ਦੀ ਸੰਗਤ ਦੇ ਕਦਮਾਂ 'ਚ ਸਿਰ ਰੱਖ ਕੇ ਉਹਨਾਂ ਦਾ ਧੰਨਵਾਦ ਕਰਦਾ ਕਿ ਦੋ ਮਹੀਨਿਆਂ ਦੇ ਵਿੱਚ ਉਹਨਾਂ ਏਡੀ ਵੱਡੀ ਲੜਾਈ ਦਿੱਤੀ ਕਿ ਮੈਂ ਦੋ ਸੌ ਚੌਂਤੀਆਂ ਵੋਟਾਂ ਤੇ ਹਾਰਿਆ ਸਾਂ। ਇਹ ਲੋਕਾਂ ਦੀ ਜਿਹੜੀ ਦੇਣ ਸੀ, ਲੋਕਾਂ ਦਾ ਸਾਰਾ ਜਿਹੜਾ ਸੀ ਪੁੰਨ ਪ੍ਰਤਾਪ ਸੀ। ਮੇਰਾ ਪਰਿਵਾਰ ਡੇਰਾ ਬਾਬਾ ਨਾਨਕ ਹਲਕੇ ਦੀ ਹਮੇਸ਼ਾ ਹੀ ਰਿਣੀ ਆ ਕਿ ਉਹਨਾਂ ਨੇ ਮੈਨੂੰ ਮਰਦੇ ਨੂੰ ਬਚਾਇਆ ਸੀ। ਇਹਨਾਂ ਮੈਨੂੰ ਮਰਨ ਭੇਜਿਆ ਸੀ, ਉਹਨਾਂ ਮੈਨੂੰ ਜੀਵਨ ਦੇ ਕੇ ਬਚਾਇਆ ਸੀ।
ਅੱਛਾ ਰਵੀ ਜੀ, ਕੀ ਗੱਲ ਮਾਝੇ ਦੇ ਵਿੱਚ ਕਦੀ ਸੇਖਵਾਂ ਸਾਹਿਬ ਦਾ ਨਾਮ ਹੁੰਦਾ ਸੀ, ਕਾਹਲੋਂ ਸਾਹਿਬ ਦਾ ਨਾਮ ਹੁੰਦਾ ਸੀ, ਅਜਨਾਲਾ ਸਾਹਿਬ ਦਾ ਨਾਮ ਹੁੰਦਾ ਸੀ, ਤੁੜ ਪਰਿਵਾਰ ਦਾ ਨਾਮ ਹੁੰਦਾ ਸੀ, ਬ੍ਰਹਮਪੁਰਾ ਸਾਹਿਬ ਦਾ ਨਾਮ ਹੁੰਦਾ ਸੀ, ਅੱਜ ਕੱਲ੍ਹ ਸਾਰੇ ਪਰਿਵਾਰ ਹਾਸ਼ੀਏ ਤੇ ਚਲੇ ਗਏ।
ਗੱਲ ਹੈ ਜੀ, ਜਦੋਂ ਦੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਮਾਝੇ ਚ ਆਏ ਨੇ ਨਾ, ਉਹਨਾਂ ਨੇ ਇੱਕ ਡੈਰੀ ਲਾ ਲਈ ਸੀ ਕਿ ਜਿਹੜੇ ਟਕਸਾਲੀ ਪਰਿਵਾਰ ਆ ਉਹਨਾਂ ਨੂੰ ਖਤਮ ਕਿਵੇਂ ਕਰਨਾ।
ਜੀ, ਜੀ ਜੀ
ਇੱਕ ਇੱਕ ਕਰਕੇ ਨਾ ਪਰਿਵਾਰ ਮਾਰਿਆ।
ਜੀ।
ਮੇਰਾ ਖਿਆਲ ਹੈ ਕਿ ਜਿੰਨੇ ਸਿਰ, ਕਿਉਂਕਿ ਸਰਕਾਰ ਬਣਾਉਂਦਾ ਸੀ ਮਾਝਾ ਸ਼੍ਰੋਮਣੀ ਅਕਾਲੀ ਦਲ ਦੀ,
ਜੀ
ਬ੍ਰਹਮਪੁਰਾ ਸਾਹਿਬ, ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ, ਡਾਕਟਰ ਰਤਨ ਸਿੰਘ ਜੀ, ਸੇਖਵਾਂ ਸਾਹਿਬ, ਕਿਹਦਾ ਕਿਹਦਾ ਨਾਂ ਲਵਾਂ, ਇਹਨਾਂ ਨੇ ਜਦੋਂ ਸਾਡੀ ਵਿਰੋਧਤਾ ਹੋਈ ਅਸੀਂ ਇਹਨਾਂ ਨੂੰ ਦੱਸਦੇ ਰਹੇ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ, ਜੀ
ਇਹਨਾਂ ਦਾ ਇਹ ਸੀ ਵੀ ਇਹ ਜਿਹੜੇ ਲੋਕ ਨੇ ਇਹ ਸਿਰ ਚੁੱਕ ਕੇ ਜੀਂਦੇ ਨੇ, ਇਹਨੂੰ ਚਾਹੀਦੇ ਸੀ ਬੰਦੇ ਉਹ ਜਿਹੜੇ ਗੋਡੀ ਹੱਥ ਲਾਉਣ ਤੇ ਆ ਕੇ ਇਹਦੀ ਵਾਹ ਵਾਹ ਕਰਨ।
ਜੀ,
ਨਾ ਮੈਂ ਕਦੀ ਗੋਡੀ ਹੱਥ ਲਾਇਆ, ਮੈਂ ਜਿੰਨਾ ਚਿਰ ਰਿਹਾ ਮੈਂ ਇਹਦੇ ਨਾਲ ਹੱਥ ਮਿਲਾਉਂਦਾ ਰਿਹਾ, ਪਰ ਮੈਨੂੰ ਉਦੋਂ ਹੀ ਸ਼ਰਮ ਆਉਂਦੀ ਆ ਜਦੋਂ ਮੇਰਾ ਖਿਆਲ ਹੈ ਕਿ ਪੋਤਰ ਪੁੱਤ ਪੋਤਰੀਆਂ ਵਾਲੇ ਲੋਕ ਜਿਹੜੇ ਨੇ ਆ ਕੇ ਇਸ ਬੰਦੇ ਦੇ ਗੋਡੀ ਹੱਥ ਲਾਉਂਦੇ ਨੇ ਤੇ ਇਹ ਅੱਗੇ ਉਹਨਾਂ ਦਾ ਮਜ਼ਾਕ ਉਡਾਉਂਦਾ ਤੇ ਇਹ ਖੁਸ਼ੀ ਮਹਿਸੂਸ ਕਰਦਾ ਵਾ ਕਿ ਫਲਾਨਾ ਬੰਦਾ ਵੀ ਅੱਜ ਮੇਰੇ ਗੋਡੀ ਹੱਥ ਲਾ ਕੇ ਗਿਆ।
ਤੁਹਾਡਾ ਤੁਹਾਡਾ
ਇਹਨੇ ਹਰ ਹਲਕੇ ਦਾ, ਜਿੰਨੇ ਮਾਝੇ ਦੇ ਹਲਕੇ ਇਹਨਾਂ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਸਾਰਾ।
ਨਹੀਂ, ਪਰ ਤੁਹਾਡਾ ਗੁੱਸਾ ਸਾਰੇ ਦਾ ਸਾਰਾ ਬਿਕਰਮ ਸਿੰਘ ਮਜੀਠੀਏ ਤੱਕ ਤੱਕ ਆ, ਪਰ ਉਸ ਫੈਸਲਾ ਤੇ ਸੁਖਬੀਰ ਸਿੰਘ ਬਾਦਲ ਲਿਆਊਗਾ। ਪਰ ਇਸ ਬਿਕਰਮ ਸਿੰਘ ਬਿਕਰਮ ਸਿੰਘ ਮਜੀਠੀ ਨਹੀਂ
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕ ਰਬੜ ਦੀ ਮੋਹਰ ਆ ਇਸ ਵੇਲੇ, ਸਿਰਫ ਤੇ ਸਿਰਫ ਰਬੜ ਦੀ ਮੋਹਰ ਆ। ਜੋ ਫੈਸਲੇ ਕਰਾਉਂਦਾ ਇਹ ਸਰਦਾਰ ਜੀ ਕਰਾਉਂਦੇ ਨੇ।
ਨਹੀਂ ਨਹੀਂ ਪਰ ਬਿਕਰਮ ਸਿੰਘ ਮਜੀਠ ਜੀ
ਇਹਨਾਂ ਨੇ ਜਿੰਨੇ ਕਿਸੇ ਨੂੰ ਹੱਥ ਲਾ ਕੇ ਵੇਖ ਲਓ ਸਰਦਾਰ ਜੀ, ਇਸ ਤਰ੍ਹਾਂ ਕਰਿਓ, ਕਿਸੇ ਨੂੰ ਹੱਥ ਲਾ ਕੇ ਵੇਖ ਲਿਓ, ਹਰ ਬੰਦਾ ਇਸ ਬੰਦੇ ਤੋਂ ਦੁਖੀ ਆ। ਜੇ ਅੱਜ ਇਹ ਚਲੇ ਜਾਏ ਮਾਝੇ ਚੋਂ ਤਾਂ ਮਾਝੇ 'ਚ ਅਕਾਲੀ ਦਲ ਫਿਰ ਖੜਾ ਹੋ ਸਕਦਾ, ਪਰ ਹੁਣ ਤੇ ਬਹੁਤ ਦੇਰ ਹੋ ਚੁੱਕੀ ਆ।
ਪਰ ਬਿਕਰਮ ਸਿੰਘ ਮਜੀਠੀਆ ਨੇ
ਹੁਣ ਤੇ ਲੋਕ ਨਵੇਂ ਘਰਾਂ ਦੇ ਵਿੱਚ ਚਲੇ ਗਏ ਤੇ ਲੋਕ ਨਵੇਂ ਘਰਾਂ ਦੀ ਸੁੱਖ ਮੰਗਦੇ ਨੇ, ਇਸ ਕਰਕੇ ਹੁਣ ਬੜੀ ਦੇਰ ਹੋ ਗਈ ਇਸ ਗੱਲ।
ਨਹੀਂ ਰਵੀ ਜੀ, ਮੈਨੂੰ ਲੱਗਦਾ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਵੀ ਤਾਂ ਪਾਰਟੀ ਵਾਸਤੇ ਬਹੁਤ ਕੰਮ ਕੀਤਾ ਹੈਗਾ, ਉਹਨੂੰ ਵੀ ਉਹਨਾਂ ਦੇ ਕੰਮ ਨੂੰ ਤਾਂ ਨਹੀਂ ਮਰਫੀ ਵੇਖ ਕਰਕੇ ਵੇਖਿਆ ਜਾ ਸਕਦਾ ਜਿੰਨੇ ਤੁਸੀਂ ਇਲਜ਼ਾਮ ਲਗਾ ਰਹੇ ਹੋ।
ਕੀ ਕੰਮ ਕੀਤਾ ਜੀ? ਕੰਮ ਮੈਨੂੰ ਦੱਸਿਓ ਜੀ ਕੀ ਕੰਮ ਕੀਤਾ?
ਜੀ।
ਦੋ ਹਜ਼ਾਰ ਸੱਤ ਚ ਪਹਿਲੀ ਵਾਰ ਇਹ ਐਮ ਐਲ ਏ ਬਣੇ, ਸਰਵਣ ਸਿੰਘ ਫਿਲੌਰ ਦੀ ਬਲੀ ਦੇ ਕੇ ਇਹਨਾਂ ਨੂੰ ਮੰਤਰੀ ਬਣਾਇਆ ਗਿਆ।
ਜੀ। ਜੀ।
ਕੀ ਗੱਲ, ਸਰਵਣ ਸਿੰਘ ਫਿਲੌਰ ਦੀ ਕੁਰਬਾਨੀ ਨਹੀਂ ਸੀ?
ਜੀ।
ਕਿੰਨੇ ਬੰਦਿਆਂ ਦੀ ਬਲੀ ਲੈ ਦਿੱਤੀ ਗਈ ਇਸ ਬੰਦੇ ਕਰਕੇ। ਮੈਨੂੰ ਇੰਨਾ ਯਾਦ ਹੈ ਦੋ ਹਜ਼ਾਰ ਸੱਤ ਦੇ ਵਿੱਚ ਸਰਦਾਰ ਸਰਵਣ ਸਿੰਘ ਫਿਲੌਰ, ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਬੈਠਾ ਸੀ, ਉਹਨਾਂ ਨੂੰ ਬਾਦਲ ਸਾਹਿਬ ਨੇ ਕਿਹਾ ਵੀ ਸਰਦਾਰ ਜੀ ਤੁਸੀਂ ਸਵੇਰੇ ਮੰਤਰੀ ਦੀ ਸਹੁੰ ਚੁੱਕਣੀ ਆ, ਤੇ ਰਾਤੋਂ ਰਾਤ ਕੀ ਬਿੱਲੀ ਨਿੱਛ ਗਈ ਕਿ ਸਰਦਾਰ ਸਰਵਣ ਸਿੰਘ ਫਿਲੌਰ ਜਿਹੜੇ ਸੀ ਉਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਤੇ ਸਰਦਾਰ ਸਾਹਿਬ ਨੂੰ ਚੁੱਕ ਦਿੱਤਾ ਗਿਆ।
ਜੀ, ਜੀ।
ਇਸ ਕਰਕੇ ਇਹਨਾਂ ਦੀ ਕੋਈ ਦੇਣ ਨਹੀਂ, ਇਹਨਾਂ ਦਾ ਪਾਰਟੀ ਨੂੰ ਮਾਰਨ ਦੇ ਵਿੱਚ ਵੱਡਾ ਰੋਲ ਆ। ਚਲੋ ਧੰਨਵਾਦ ਤੁਹਾਡਾ ਜੀ।
ਪਤਾ ਲੱਗਦਾ ਇਲਜ਼ਾਮ ਲਾਉਣ ਨਹੀਂ, ਆਖਰੀ ਆਖਰੀ ਸਵਾਲ ਆਖਰੀ ਸਵਾਲ, ਇਲਜ਼ਾਮ ਲਾਉਣੇ ਸੌਖੇ ਨਹੀਂ ਹੈਗੇ ਜਿਵੇਂ ਤੁਸੀਂ ਬਿਕਰਮ ਸਿੰਘ ਮਜੀਠੀਆ ਦੇ ਇਲਜ਼ਾਮ ਲਗਾ ਰਹੇ ਹੋ।
ਬਾਕੀ ਹੁਣ ਮੇਰੇ ਨਾਲ ਸੱਜਣ ਆ ਗਏ ਨੇ, ਮੈਂ ਉਹਨਾਂ ਨਾਲ ਗੱਲ ਕਰ ਲਾਂ। ਤੇ ਇਹ ਫੈਕਟ ਨੇ ਜੇ, ਇਹ ਦੱਸੋ ਜੇ ਗਲਤ ਕਿਹੜੀ ਗੱਲ ਹੈ ਜੀ?
ਜੀ
ਦੱਸੋ ਨਾ ਮੈਨੂੰ ਗਲਤ ਕਿਹੜੀ ਗੱਲ ਹੈ। ਧੰਨਵਾਦ ਤੁਹਾਡਾ ਭੁੱਲਰ ਸਾਹਿਬ।
Okay okay, thank you.